ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਸਭ ਤੋਂ ਪਛੜੇ ਕਹੇ ਜਾਣ ਵਾਲੇ ਜ਼ਿਲ੍ਹਾ ਮਾਨਸਾ ਨੇ ਸਭ ਤੋਂ ਵਧੇਰੇ ਸਤਾਸੀ ਦਸ਼ਮਲਵ ਚੌਂਤੀ ਫੀਸਦ VOTING ਕਰ ਮਾਰੀ ਬਾਜ਼ੀ। ਮਾਨਸਾ ਵਿੱਚ ਨੇ ਤਿੰਨ ਵਿਧਾਨ ਸਭਾ ਹਲਕੇ, ਇਕਹੱਤਰ ਦਸ਼ਮਲਵ ਸਤਾਨਵੇਂ ਫੀਸਦ ਪੋਲਿੰਗ ਨਾਲ ਮੋਹਾਲੀ ਰਿਹਾ ਸਭ ਤੋਂ ਪਿੱਛੇ। ਸੂਬੇ ਭਰ ਦੇ ਵਿੱਚ ਹੋਈ ਅਠੱਤਰ ਦਸ਼ਮਲਵ ਬਾਹਠ ਫੀਸਦ VOTING। ਦੋ ਹਜ਼ਾਰ ਬਾਰਾਂ ਵਿਧਾਨ ਸਭਾ ਚੋਣਾਂ ਵਿੱਚ ਸੀ ਅਠੱਤਰ ਦਸ਼ਮਲਵ ਜ਼ੀਰੋ ਪੰਜ ਫੀਸਦ VOTING। ਹੁਣ ਨਤੀਜਿਆਂ ਦੇ ਲਈ ਗਿਆਰਾਂ ਮਾਰਚ ਦਾ ਇੰਤਜ਼ਾਰ। ਵਿਧਾਨ ਸਭਾ ਚੋਣਾਂ ਦੇ ਰੁਝੇਵਿਆਂ ਤੋਂ ਵਿਹਲੇ ਹੋ ਕੇ ਅੱਠ ਫਰਵਰੀ ਨੂੰ ਇੱਕ ਹਫ਼ਤੇ ਲਈ ਅਮਰੀਕਾ ਜਾਣਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਮੈਡੀਕਲ ਚੈੱਕਅਪ ਤੋਂ ਬਾਅਦ ਸਤਾਰਾਂ ਫਰਵਰੀ ਨੂੰ ਕਰਨਗੇ ਵਾਪਸੀ। ਵੋਟਾਂ ਵਿੱਚ ਰੁੱਝੇ ਹੋਣ ਕਾਰਨ ਲੰਮੇ ਸਮੇਂ ਤੋਂ ਨਹੀਂ ਹੋ ਸਕੀ ਸੀ ਮੁੱਖ ਮੰਤਰੀ ਬਾਦਲ ਦੀ ਰੂਟੀਨ ਮੈਡੀਕਲ ਜਾਂਚ। ਚੋਣਾਂ ਦੀ ਲੰਮੀ ਜਦੋਜਹਿਦ ਤੋਂ ਬਾਅਦ ਉਮੀਦਵਾਰਾਂ ਨੇ ਲਿਆ ਰਾਹਤ ਦਾ ਸਾਹ, ਪਰਿਵਾਰਾਂ ਦੇ ਨਾਲ ਬਿਤਾਇਆ ਸਮਾਂ। ਬਾਦਲ ਪਿੰਡ ਦੇ ਵਿੱਚ ਲੋਕਾਂ ਨੂੰ ਮਿਲੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਕਈ ਲੀਡਰ ਹੋਏ ਗੁਰੂ ਘਰਾਂ ਦੇ ਵਿੱਚ ਨਤਮਸਤਕ, ਤਾਂ ਕਈ ਉਮੀਦਵਾਰਾਂ ਨੇ ਕੀਤਾ ਵੋਟਰਾਂ ਦਾ ਧੰਨਵਾਦ।
ਦੇਖੋ, ਹਾਂ, ਪਹਿਲਾਂ ਨਾਲੋਂ ਪ੍ਰੈਸ਼ਰ ਘੱਟ ਹੈ ਅਤੇ ਅੱਜ ਅਸੀਂ ਘੰਟਾ ਵੱਧ ਵੀ ਸੌਂ ਲਏ। ਉਹ ਤੋਂ ਪਿਛਲੀ ਵਾਰ ਵੀ ਜਦ ਵੀ ਇਹ ਰਿਕਾਰਡ ਹੈ ਵੀ ਜਦ ਵੀ ਪੋਲਿੰਗ ਵੱਧ ਹੁੰਦੀ ਹੈ, ਉਦੋਂ ਅਕਾਲੀ ਦਲ ਦੀ ਸਰਕਾਰ ਬਣਦੀ ਹੈ।
ਸਾਨੂੰ ਫਸਟ ਟਾਈਮ ਇੰਨੀ ਪ੍ਰੋ ਵੇਵ ਮਿਲੀ ਹੈਗੀ ਹੈ। ਸੋ ਇਹਦੇ 'ਚ ਕੋਈ ਸ਼ੱਕ ਨਹੀਂ ਬਾਕੀ ਰਹਿ ਗਿਆ, ਜਿੰਨੇ ਅੰਕੜੇ ਤੇ ਅਸੈਸਮੈਂਟ ਅਸੀਂ ਕਰਦੇ ਰਹਿੰਦੇ ਹਾਂ, ਬਹੁਤ ਸ਼ਾਨਦਾਰ ਜਿੱਤ ਨਾਲ ਅਸੀਂ ਲਹਿਰਾ ਵੀ ਤੇ ਪੰਜਾਬ ਵੀ ਜਿੱਤ ਕੇ ਅਸੀਂ ਆਪਣੀ ਸਰਕਾਰ ਬਣਾ ਰਹੇ ਹਾਂ।
ਭੁਚਾਲ ਦੀ ਅਫਵਾਹ ਤੋਂ ਬਾਅਦ ਪੰਜਾਬ ਦੇ ਕਈ ਸ਼ਹਿਰਾਂ ਤੇ ਪਿੰਡਾਂ ਵਿੱਚ ਲੋਕਾਂ ਨੇ ਘਰਾਂ ਦੇ ਬਾਹਰ ਹੀ ਕੱਟੀ ਰਾਤ। ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਨੇ ਫੋਨ ਕਰ ਦਿੱਤੀ ਸੀ ਰਾਤ ਨੂੰ ਭੁਚਾਲ ਆਉਣ ਦੀ ਜਾਣਕਾਰੀ। ਕਈ ਪਿੰਡਾਂ ਦੇ ਵਿੱਚ ਲਾਊਡ ਸਪੀਕਰਾਂ ਤੋਂ ਹੋਈ ਅਨਾਉਂਸਮੈਂਟ। ਅਫਵਾਹ ਦੇ ਕਾਰਨ ਲੋਕ ਹੋਏ ਖੱਜਲ ਖੁਆਰ।
ਅਨਾਉਂਸਮੈਂਟ ਹੋਈ ਸੀਗੀ ਗੁਰਦੁਆਰਾ ਸਾਹਿਬ ਵੀ ਸਾਢੇ ਤਿੰਨ ਵਜੇ ਤੋਂ ਲੈ ਕੇ ਚਾਰ ਦੇ ਵਿੱਚ ਵਿੱਚ ਭੁਚਾਲ ਆਨੇ ਵਾਲਾ ਹੈ। ਸਾਰੇ ਲੋਕ ਹਮਾਰੇ ਗਲੀ ਕੇ ਪੜੋਸੀ ਬਾਹਰ ਬੈਠੇ ਅਤੇ ਅਸੀਂ ਵੀ ਸਾਰੇ ਬਾਹਰ ਆ ਕੇ ਬੈਠ ਗਏ।
ਜੇ ਪਲੇਨ ਏਰੀਆ ਇੱਥੇ ਭੁਚਾਲ ਆਉਣਾ ਤਾਂ ਸੰਭਵ ਨਹੀਂ ਹੈ। ਪਤਾ ਨਹੀਂ ਕਿਸ ਤਰ੍ਹਾਂ ਅਫਵਾਹ ਉਡਾਈ ਹੈ ਕਿਸੇ ਨੇ, ਮਤਲਬ ਅਤੇ ਸਾਰੇ ਲੋਕ ਬਾਹਰ ਆ ਗਏ, ਬੱਚੇ ਬਾਹਰ ਆ ਗਏ, ਬੁੱਢੀਆਂ ਬਾਹਰ ਬੈਠੀਆਂ।
ਤਿੰਨ ਸਾਲ ਬਾਅਦ ਐਲਬਮ ਪੰਜਾਬ ਦੇ ਨਾਲ ਦਰਸ਼ਕਾਂ ਦੇ ਰੂਬਰੂ ਹੋਣਗੇ ਪੰਜਾਬੀ ਸੰਗੀਤ ਜਗਤ ਦੇ ਮਾਣ ਗੁਰਦਾਸ ਮਾਨ। ਨੌਂ ਫਰਵਰੀ ਨੂੰ ਰਿਲੀਜ਼ ਹੋਵੇਗੀ ਐਲਬਮ। ABP ਸਾਂਝਾ ਨੂੰ ਦਿੱਤੇ ਖਾਸ ਇੰਟਰਵਿਊ ਦੇ ਵਿੱਚ ਬੋਲੇ ਮਾਨ। ਪੁਰਾਣੇ ਤੇ ਨਵੇਂ ਪੰਜਾਬ ਦੇ ਰੰਗਾਂ ਦਾ ਹੋਵੇਗਾ ਗੀਤਾਂ ਦੇ ਵਿੱਚ ਸੁਮੇਲ। ਮਾਂ ਨੂੰ ਯਾਦ ਕਰ ਭਾਵੁਕ ਹੋਏ ਮਾਨ।
ਉਹ ਜਾਂਦੇ ਜਾਂਦੇ ਆਪਣੇ ਹੱਥ ਦੀ ਚੀਜ਼ ਦੇ ਕੇ ਗਏ। ਇਹ ਵੀ ਆਪਣਾ ਆਸ਼ੀਰਵਾਦ ਹੀ ਸੀ ਉਹਨਾਂ ਦਾ।
ਜੀ, ਬਿਲਕੁਲ।
ਔਰ ਸਾਗ ਸਾਗ 'ਚ ਹੀ ਭਾਗ ਸੀ ਸਾਡੇ ਸਾਡੇ ਲਈ। ਸੌਰੀ, ਮੈਂ ਹੋਰ ਪਾਸੇ ਨਿਕਲ ਗਿਆ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ। ਮੈਂ।
ਪੂਰਾ ਇੰਟਰਵਿਊ ਵੇਖੋ ABP ਸਾਂਝਾ ਦੇ YouTube channel ਅਤੇ Facebook page ਤੇ।